ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਸੰਗੀਤਕਾਰ ਤੇ ਭਾਜਪਾ ਦੇ ਉਮੀਦਵਾਰ ਹੰਸਰਾਜ ਹੰਸ ਦਾ ਹਰ ਥਾਂ ਤੇ ਕਿਸਾਨਾਂ ਵੱਲੋਂ ਵਿਰੋਧ ਹੋ ਰਿਹਾ। ਜਿੱਥੇ ਵੀ ਪ੍ਰਚਾਰ ਕਰਨ ਜਾ ਰਹੇ ਨੇ, ਉੱਥੇ ਹੰਸਰਾਜ ਹੰਸ ਦਾ ਵਿਰੋਧ ਜ਼ਰੂਰ ਹੁੰਦਾ। ਉਹਨਾਂ ਦੀ ਪਾਰਟੀ ਨੂੰ ਕਿਸਾਨਾਂ ਵੱਲੋਂ ਲਾਹਨਤਾਂ ਪਾਈਆਂ ਜਾਂਦੀਆਂ ਨੇ, ਜੋ ਕਿਸਾਨਾਂ ਨੂੰ ਮੋਦੀ ਸਰਕਾਰ ਦੁਖੀ ਕਰਦੀ ਆ, ਪਰੇਸ਼ਾਨ ਕਰਦੀ ਆ। ਤਾਂ ਹਰ ਥਾਂ ਤੇ ਹੰਸਰਾਜ ਹੰਸ ਦਾ ਵਿਰੋਧ ਜ਼ਰੂਰ ਹੁੰਦਾ, ਜਿੱਥੇ ਵੀ ਉਹ ਪ੍ਰਚਾਰ ਕਰਨ ਜਾਂਦੇ ਨੇ। ਹੰਸਰਾਜ ਹੰਸ ਨੇ ਜਿਹੜੀ ਆਪਣੀ ਜ਼ਮੀਨ ਦਾ ਵੇਰਵਾ ਦਿੱਤਾ, ਆਪਣੀ ਜਾਇਦਾਦ ਦਾ ਵੇਰਵਾ ਦਿੱਤਾ, ਉਹ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਉਹਨਾਂ ਕੋਲੇ ਕੀ ਕੁਝ ਹੈ। ਹੰਸਰਾਜ ਹੰਸ ਨੇ ਜਿਹੜੀ ਆਪਣੀ ਜ਼ਮੀਨ ਦਾ ਵੇਰਵਾ ਦਿੱਤਾ, ਉਹ ਇਸ ਤਰ੍ਹਾਂ: ਜਿਹੜੀ ਚੱਲ ਜਾਇਦਾਦ ਆ ਉਹਨਾਂ ਦੀ, ਉਹ ਹੈਗੀ ਆ 1 ਕਰੋੜ 96 ਲੱਖ ਰੁਪਏ ਔਰ ਜਿਹੜੀ ਨਗਦੀ ਹੈ, ਉਹ ਹੈਗੀ ਆ 6 ਲੱਖ 40 ਹਜ਼ਾਰ ਰੁਪਏ। ਜਿਹੜੀ ਉਹਨਾਂ ਨੇ ਦੱਸਿਆ ਕਿ ਬੈਂਕ ਦੇ ਵਿੱਚ ਜਮ੍ਹਾਂ ਰਾਸ਼ੀ ਹੈਗੀ ਆ, ਉਹ ਹੈਗੀ ਆ 24 ਲੱਖ 80 ਹਜ਼ਾਰ ਰੁਪਏ। ਜਿਹੜੇ ਗਹਿਣੇ ਲਿਖੇ ਨੇ, ਉਹ ਲਿਖੇ ਨੇ 52 ਲੱਖ 1 ਹਜ਼ਾਰ ਰੁਪਏ। ਜਿਹੜੀ ਅਚਲ ਜਾਇਦਾਦ ਲਿਖੀ ਆ ਉਹਨਾਂ ਨੇ, ਉਹ ਹੈਗੀ ਆ 14 ਕਰੋੜ 36 ਲੱਖ ਰੁਪਏ। ਜਿਹੜੇ ਵਾਹਨ ਲਿਖੇ ਨੇ, ਉਹ ਹੈਗੇ ਨੇ ਟੋਇਟਾ ਇਨੋਵਾ, ਮਰੂਤੀ ਜਿਪਸੀ ਹੋ ਗਈ, ਫੋਰਡ ਇੰਡੈਵਰ ਹੋ ਗਈ, ਟੋਇਟਾ ਵੈਲਫਾਇਰ ਹੋ ਗਈ ਹਾਈਬ੍ਰਿਡ, 1 ਕਰੋੜ 1 ਕਰੋੜ ਦੀਆਂ ਇਹ ਗੱਡੀਆਂ ਨੇ। ਔਰ ਜਿਹੜੀ 2019 ਦੇ ਵਿੱਚ ਉਹਨਾਂ ਦੀ ਟੋਟਲ ਜਾਇਦਾਦ ਸੀਗੀ, ਉਹ ਹੈਗੀ ਸੀ 13 ਕਰੋੜ 10 ਲੱਖ ਰੁਪਏ। ਔਰ 2024 ਦੇ ਵਿੱਚ ਜਿਹੜੀ ਹੁਣ ਟੋਟਲ ਜਾਇਦਾਦ ਲਿਖੀ ਹੈ ਪਤਨੀ ਸਮੇਤ, ਉਹ ਹੈਗੀ ਆ 16 ਕਰੋੜ 33 ਲੱਖ ਰੁਪਏ।